ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਪ੍ਰਕਾਸ਼ ਪੁਰਬ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਸੋ ਇਸ ਨੂੰ ਲੈ ਕੇ ਅੰਮ੍ਰਿਤਸਰ ਸ਼ਹਿਰ ਨੂੰ ਜਿੱਥੇ ਕਿ ਸਜਾਇਆ ਜਾ ਰਿਹਾ, ਉੱਥੇ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਰੰਗ ਬਰੰਗੇ ਫੁੱਲਾਂ ਦੇ ਨਾਲ ਸਜਾਇਆ ਜਾ ਰਿਹਾ ਹੈ, ਰੰਗ ਬਰੰਗੀਆਂ ਰੋਸ਼ਨੀ ਦੇ ਨਾਲ ਸਜਾਇਆ ਜਾ ਰਿਹਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਲਈ ਵਧੀਆ ਪ੍ਰਬੰਧ ਜਿਹੜੇ ਕਿ ਕੀਤੇ ਗਏ ਨੇ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਪ੍ਰਕਾਸ਼ ਪੁਰਬ ਸੰਗਤਾਂ ਮਨਾਉਣ ਲਈ ਪਹੁੰਚੀਆਂ ਹੋਈਆਂ ਨੇ ਔਰ ਜਿੱਥੇ ਕਿ ਗੁਰਮਤਿ ਸਮਾਗਮ ਹੋ ਰਹੇ ਨੇ, ਉੱਥੇ ਹੀ ਫੁੱਲਾਂ ਦੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਸਜਾਉਣ ਵਾਸਤੇ ਜਿਹੜੇ ਕਿ ਫੁੱਲ ਆਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਵਿਖੇ ਮੌਜੂਦ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਫੁੱਲਾਂ ਦੇ ਵੱਖ-ਵੱਖ ਜਿਹੜੇ ਕਿ ਤਰ੍ਹਾਂ ਦੇ ਫੁੱਲ ਨੇ, ਇਹਨਾਂ ਨੂੰ ਵੱਖ-ਵੱਖ ਆਕਾਰ ਦੇ ਤਿਆਰ ਕੀਤਾ ਜਾ ਰਿਹਾ ਹੈ। ਸੋ ਵੱਡੀ ਗਿਣਤੀ ਵਿੱਚ ਸੇਵਾ ਕਰਨ ਵਾਸਤੇ ਸੰਗਤ ਪਹੁੰਚੀ ਹੈ ਔਰ ਕਾਰੀਗਰ ਪਹੁੰਚੇ ਨੇ ਜਿਹੜੇ ਕਿ ਵੱਖ-ਵੱਖ ਆਕਾਰ ਦੇ ਫੁੱਲਾਂ ਨੂੰ ਸਜਾ ਕੇ ਇਹ ਸਜਾਏ ਜਾਣਗੇ। ਸੋ ਪਰਕਰਮਾ ਦੇ ਵਿੱਚ ਲਗਾਏ ਜਾਣਗੇ, ਦਰਸ਼ਨ ਡਿਉਢੀ 'ਤੇ ਲਗਾਏ ਜਾਣਗੇ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਜਿੱਥੇ ਕਿ ਮਨਾਉਂਦੀਆਂ ਨੇ, ਉੱਥੇ ਹੀ ਫੁੱਲਾਂ ਦੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਸਜਾਇਆ ਜਾਵੇਗਾ। ਸੋ ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫੁੱਲਾਂ ਦੇ ਨਾਲ ਸਜਾਇਆ ਜਾ ਰਿਹਾ। ਸੋ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਿ ਸਜਾਵਟ ਕੀਤੀ ਜਾ ਰਹੀ ਹੈ, ਫੁੱਲਾਂ ਨੂੰ ਸ਼ੇਪ ਦਿੱਤੀ ਜਾ ਰਹੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਧੰਨ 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 ਸੋਢੀ ਪਾਤਸ਼ਾਹ। ਸੋ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਲੱਗੀਆਂ ਹੋਈਆਂ ਨੇ, ਸੇਵਾ ਕਰ ਰਹੀਆਂ ਨੇ ਔਰ ਸਜਾਵਟ ਕੀਤੀ ਜਾ ਰਹੀ ਹੈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਜਿੱਥੇ ਕਿ ਸ਼ਹਿਰ ਦੇ ਵੱਖ-ਵੱਖ ਥਾਵਾਂ 'ਤੇ ਸਜਾਵਟ ਕੀਤੀ ਗਈ ਹੈ, ਉੱਥੇ ਹੀ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਫੁੱਲਾਂ ਨਾਲ ਸਜਾਵਟ ਸ਼ੁਰੂ ਜਿਹੜਾ ਕਿ ਕੀਤੀ ਗਈ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਪਹੁੰਚੀ ਹੋਈ ਹੈ ਭਾਵਨਾ ਦੇ ਨਾਲ, ਸੇਵਾ ਕਰਨ ਦੇ ਨਾਲ। ਸੋ ਵੱਖ-ਵੱਖ ਜਿਹੜੇ ਕਿ ਆਕਾਰ ਦੇ ਫੁੱਲ ਨੇ, ਵੱਖ-ਵੱਖ ਤਰ੍ਹਾਂ ਦੇ ਫੁੱਲ ਨੇ, ਦੇਸ਼ਾਂ ਵਿਦੇਸ਼ਾਂ ਤੋਂ ਮੰਗਾਏ ਗਏ ਨੇ। ਸੋ ਤਿਆਰ ਕੀਤਾ ਜਾ ਰਿਹਾ ਹੈ ਕਾਰੀਗਰਾਂ ਵੱਲੋਂ। ਬੰਬੇ ਦੀ ਇਹ ਸੰਗਤ ਹੈ ਕੁਝ ਜਿਹੜੀ ਕਿ ਹਰ ਵਾਰ ਸੇਵਾ ਕਰਦੀ ਹੈ। ਸੋ ਉਹਨਾਂ ਦੇ ਵੱਲੋਂ ਗੁਰੂ ਸਾਹਿਬ ਦਾ ਜਿੱਥੇ ਕਿ ਸ਼ੁਕਰਾਨਾ ਵੀ ਜਿਹੜਾ ਕੀਤਾ ਜਾਂਦਾ। ਸੋ ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ ਕਾਫੀ ਵੱਡੀ ਗਿਣਤੀ ਦੇ ਵਿੱਚ ਟਨਾਂ ਦੇ ਹਿਸਾਬ ਨਾਲ ਇਹ ਫੁੱਲ ਨੇ ਜਿਹੜੇ ਮੰਗਵਾਏ ਗਏ ਨੇ ਔਰ ਸਪੈਸ਼ਲ ਕਾਰੀਗਰ ਨੇ ਜਿਹੜੇ ਕਿ ਇਹਨਾਂ ਨੂੰ ਇਹ ਤਿਆਰ ਕੀਤੇ ਜਾਂਦੇ ਨੇ, ਇਹਨਾਂ ਨੂੰ ਤਿਆਰ ਕੀਤਾ ਜਾਂਦਾ ਹੈ ਔਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸਜਾਇਆ ਵੀ ਜਾਵੇਗਾ। ਸੋ ਸੰਗਤਾਂ ਸੇਵਾ ਕਰ ਰਹੀਆਂ ਨੇ ਇੱਥੇ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ। ਤੁਸੀਂ ਵੀ ਸੇਵਾ ਕਰਨ ਲਈ ਪਹੁੰਚੇ ਹੋ ਔਰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪ੍ਰਕਾਸ਼ ਪੁਰਬ ਹੈ, ਕਿੰਨੇ ਕੁ ਵਡਭਾਗੇ ਸਮਝਦੇ ਹੋ ਸੇਵਾ ਦਾ ਮੌਕਾ ਮਿਲਿਆ?
ਬਹੁਤ ਜ਼ਿਆਦਾ ਵਡਭਾਗੇ ਸਮਝਦੇ। ਅਸੀਂ ਤਾਂ ਸੋਚਿਆ ਹੀ ਨਹੀਂ ਸੀ ਵੀ ਅਸੀਂ ਜਾ ਕੇ ਉੱਥੇ ਸੇਵਾ ਕਰਾਂਗੇ। ਅਸੀਂ ਤਾਂ ਬਾਬਾ ਬੁੱਢਾ ਸਾਹਿਬ ਦੇ ਮੇਲੇ ਤੇ ਆਏ ਸੀਗੇ ਤੇ ਉੱਥੇ ਬਾਬਾ ਜੀ ਨੇ ਸਾਨੂੰ ਬੁਲਾ ਲਿਆ, ਅਸੀਂ ਆ ਗਏ।
ਅੱਛਾ ਜੀ। ਕੀ ਲੱਗਦਾ ਕਿ ਜਦੋਂ ਇੱਥੇ ਆ ਕੇ ਇਸ ਤਰ੍ਹਾਂ ਸੇਵਾ ਕਰੀਏ, ਮਨ ਨੂੰ ਕਿੰਨੀ ਕੁ ਸ਼ਾਂਤੀ ਮਿਲਦੀ ਹੈ?
ਬਹੁਤ ਜ਼ਿਆਦਾ ਸ਼ਾਂਤੀ ਮਿਲਦੀ ਹੈ, ਅਸੀਂ ਕੁਛ ਕਹਿ ਹੀ ਨਹੀਂ ਸਕਦੇ। ਗੁਰੂ ਰਾਮਦਾਸ ਜੀ ਨੇ ਬਹੁਤ, ਸਾਡੇ ਬਾਪੂ ਨੇ ਸਾਨੂੰ ਬਹੁਤ ਖੁਸ਼ੀਆਂ ਦਿੱਤੀਆਂ, ਬਹੁਤ ਪਿਆਰ ਕੀਤਾ, ਬਹੁਤ।
ਬਿਲਕੁਲ।
ਬਿਲਕੁਲ, ਸੋ ਸੰਗਤਾਂ ਸ਼ੁਕਰਾਨਾ ਜਿੱਥੇ ਕਰਦੀਆਂ ਨੇ, ਉੱਥੇ ਹੀ ਤੁਸੀਂ ਹੋਰ ਵੀ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਇਹ ਸੰਗਤਾਂ ਪਹੁੰਚੀਆਂ ਨੇ, ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਤਿਆਰ ਕਰ ਰਹੀਆਂ, ਸੇਵਾ ਕਰ ਰਹੀਆਂ ਨੇ ਔਰ ਵੱਖ-ਵੱਖ ਆਕਾਰ ਦੇ ਨਾਲ ਫੁੱਲਾਂ ਨੂੰ ਆਕ੍ਰਿਤੀ ਤਿਆਰ ਕੀਤੇ ਜਾ ਰਹੇ ਨੇ ਔਰ ਇਹਨਾਂ ਫੁੱਲਾਂ ਦੇ ਨਾਲ ਹੀ ਜਿਹੜੀ ਕਿ ਸਜਾਵਟ ਕੀਤੀ ਜਾਵੇਗੀ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਸੋ ਲੜੀਆਂ ਜਿੱਥੇ ਕਿ ਤਿਆਰ ਕੀਤੀ ਜਾਂਦੀਆਂ, ਵੱਖ-ਵੱਖ ਆਕਾਰ ਦੇ ਫੁੱਲ ਤਿਆਰ ਕੀਤੇ ਜਾ ਰਹੇ ਨੇ, ਉੱਥੇ ਹੀ ਸੰਗਤਾਂ ਇੱਥੇ ਆ ਕੇ ਸੇਵਾ ਕਰਕੇ ਆਪਣੇ ਨੂੰ ਵਡਭਾਗੀਆਂ ਸਮਝਦੀਆਂ ਨੇ, ਕਿਉਂਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਸੇਵਾ ਮਿਲਦੀ ਹੈ ਔਰ ਸੇਵਾ ਕਰਕੇ ਹੀ ਜਨਮ ਸਫਲ ਹੁੰਦਾ। ਸੋ ਵਡਭਾਗੀਆਂ ਨੇ ਇਹ ਸੰਗਤਾਂ ਜਿਹੜੀਆਂ ਇੱਥੇ ਆ ਕੇ ਸੇਵਾ ਕਰ ਰਹੀਆਂ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦੀ ਅਪਾਰ ਕਿਰਪਾ ਹੈ ਇਹਨਾਂ ਤੇ ਜਿਹੜੇ ਇੱਥੇ ਆ ਕੇ ਸੇਵਾ ਕਰ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਮਾਤਾ ਜੀ ਵੀ ਲੱਗੇ ਹੋਏ ਨੇ, ਉਹਨਾਂ ਨਾਲ ਵੀ ਗੱਲ। ਮਾਤਾ ਜੀ, ਕੀ ਕਹਿਣਾ ਚਾਹੋਗੇ, ਅੱਜ ਪ੍ਰਕਾਸ਼ ਪੁਰਬ ਤੇ ਸੇਵਾ ਮੌਕਾ ਮਿਲਿਆ?
ਬਸ ਅਸੀਂ ਬੜੇ ਵਾਹਿਗੁਰੂ ਦੀ ਮਿਹਰਬਾਨੀ ਨਾਲ ਗੁਰੂ ਦਾ ਦਰਸ਼ਨ ਕਰਨੇ ਆਏ ਹਾਂ। ਜਿਹੜੀ ਸੇਵਾ ਜਿੰਨੀ ਹੋ ਸਕੀ ਉਨੀ ਕਰਾਂਗੇ। ਬੰਬੇ ਦੇ ਜਥੇ ਨਾਲ ਅਸੀਂ ਆਏ ਹਾਂ। ਅਸੀਂ ਬੜੌਦੇ ਤੋਂ ਦੋ ਜਣੇ ਆਏ ਹਾਂ।
ਪਹਿਲਾਂ ਵੀ ਸੇਵਾ ਕੀਤੀ ਇੱਥੇ ਆ ਕੇ?
ਪਹਿਲੇ ਅਸੀਂ ਕੀਤੀ ਨਹੀਂ, ਪਹਿਲੇ ਵਾਰੀ ਆਏ ਹਾਂ।
ਪਹਿਲੀ ਵਾਰੀ ਆਏ?
ਪਹਿਲੇ ਵਾਰੀ ਆਏ ਹਾਂ।
ਕੀ ਲੱਗਦਾ ਕਿ ਇੱਥੇ ਆ ਕੇ ਜਦੋਂ ਸੇਵਾ ਕਰੀਏ ਤਾਂ ਸਭ ਕੁਝ ਭੁੱਲ ਭੁੱਲ ਜਾਈਦਾ ਬਾਹਰ ਦਾ?
ਸਭ ਕੁਝ ਭੁੱਲ ਜਾਂਦਾ ਬਾਹਰ ਦਾ, ਆਨੰਦ ਬਹੁਤ ਆਉਂਦਾ ਹੈ। ਵਾਹਿਗੁਰੂ ਸਭ ਨੂੰ ਸੁੱਖ ਸ਼ਾਂਤੀ ਪ੍ਰਾਪਤੀ ਤੇ ਸਾਨੂੰ ਸੇਵਾ ਦੇਵੇ ਖੁਸ਼ ਨਾਲ।
ਬਿਲਕੁਲ, ਸੋ ਬਜ਼ੁਰਗ ਵੀ ਇੱਥੇ ਜਦੋਂ ਸੇਵਾ ਕਰਦੇ ਨੇ ਤਾਂ ਕਿਤੇ ਨਾ ਕਿਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਨੇ। ਸੋ ਹੋਰ ਵੀ ਸੰਗਤਾਂ ਨੇ ਇੱਥੇ ਸੇਵਾ ਕਰ ਰਹੀਆਂ ਨੇ, ਕਿਉਂਕਿ ਵਡਭਾਗ ਨੇ, ਵੱਡੇ ਭਾਗ ਨੇ ਇਹਨਾਂ ਸੰਗਤਾਂ ਦੇ ਜਿਹੜੇ ਸੇਵਾ ਕਰਦੇ ਨੇ, ਗੁਰੂ ਸਾਹਿਬ ਬਖਸ਼ਿਸ਼ਾਂ ਕਰਦੇ ਨੇ। ਗੁਰੂ ਸਾਹਿਬ ਨੇ ਬੜੀ ਵੱਡੀ ਬਖਸ਼ਿਸ਼ ਤੁਹਾਡੇ ਤੇ ਕੀਤੀ ਹੈ ਸੇਵਾ ਕਰਨ ਦਾ ਮੌਕਾ।
ਹਾਂਜੀ ਵੀਰ ਜੀ, ਇਹ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਆ। ਪ੍ਰਕਾਸ਼ ਪੁਰਬ ਦੇ ਸੰਬੰਧ 'ਚ ਅਸੀਂ 3 ਸਾਲ ਤੋਂ ਹੀ ਸੇਵਾ ਕਰ ਰਹੇ ਹਾਂ ਫਲਾਵਰਾਂ ਦੀ, ਇੱਦਾਂ ਫੁੱਲਾਂ ਦੀ ਸਜਾਵਟ ਦੇ ਸਮੇਂ ਸਾਡੇ ਦਿਲ 'ਚ ਬੜਾ ਉਤਸ਼ਾਹ ਹੁੰਦਾ ਕਿ ਹਰ ਸਾਲ ਜਾ ਕੇ ਸੇਵਾ ਕਰੀਏ ਤੇ ਗੁਰੂ ਰਾਮਦਾਸ ਦੀ ਕਿਰਪਾ ਨਾਲ ਐਤਕੀ ਵੀ ਅਸੀਂ ਸੇਵਾ ਕਰ ਰਹੇ ਹਾਂ।
ਕਦੋਂ ਤੋਂ ਤੁਸੀਂ ਇੱਥੇ ਪਹੁੰਚੇ ਸੀ? ਤਾਂ ਜਿਵੇਂ ਤੁਸੀਂ ਦੱਸ ਰਹੇ ਪਿਛਲੇ ਸਾਲਾਂ ਤੋਂ ਸੇਵਾ ਕਰ ਰਹੇ ਹੋ।
ਪਿਛਲੇ 3 ਸਾਲ ਤੋਂ ਸਾਨੂੰ ਪਤਾ ਲੱਗਿਆ ਕਿ ਇਸ ਤਰ੍ਹਾਂ ਸੇਵਾ ਹੁੰਦੀ ਹੈ ਤੇ ਫਿਰ ਅਸੀਂ ਹਾਰ ਪਰੋਣ ਦੀ ਸੇਵਾ ਕਰਦੇ ਹਾਂ, ਇੱਦਾਂ ਫੁੱਲਾਂ ਦੀਆਂ ਲੜੀਆਂ ਬਣਾਉਣ ਦੀ, ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ।
ਬਿਲਕੁਲ।
ਹਾਂਜੀ।
ਸੋ ਸ਼ੁਕਰਾਨਾ ਗੁਰੂ ਸਾਹਿਬ ਜੀ ਦਾ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਪ੍ਰਕਾਸ਼ ਪੁਰਬ ਜਿੱਥੇ ਕਿ ਸੰਗਤਾਂ ਮਨਾ ਰਹੇ ਨੇ, ਉੱਥੇ ਹੀ ਸੇਵਾ ਕਰਨ ਲਈ ਸੰਗਤਾਂ ਪਹੁੰਚੀਆਂ ਹੋਈਆਂ ਨੇ। ਉਹ ਤੇ ਜਦੋਂ ਇੱਥੋਂ ਇਹ ਫੁੱਲ ਜਿਹੜੇ ਕਿ ਤਿਆਰ ਕੀਤੇ ਜਾਣਗੇ ਔਰ ਤਿਆਰ ਕਰਕੇ ਇਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਇਹਨਾਂ ਦੇ ਨਾਲ ਸਜਾਵਟ ਕੀਤੀ ਜਾਵੇਗੀ। ਸੋ ਅੱਜ ਸਜਾਵਟ ਸ਼ੁਰੂ ਹੋਈ ਹੈ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਪ੍ਰਕਾਸ਼ ਪੁਰਬ ਸੰਗਤਾਂ ਜਿੱਥੇ ਕਿ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ ਨੇ, ਉੱਥੇ ਹੀ ਸੰਗਤਾਂ ਇੱਥੇ ਆ ਕੇ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੀਆਂ ਸਮਝਦੇ ਨੇ, ਕਿਉਂਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਸੇਵਾ ਦਾ ਮੌਕਾ ਮਿਲਦਾ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਇਹਨਾਂ ਸੰਗਤਾਂ ਨੂੰ ਸੇਵਾ ਮਿਲੀ ਹੈ। ਔਰ ਤੁਸੀਂ ਵੀ ਇੱਥੇ ਆ ਕੇ ਸੇਵਾ ਕਰੋ ਅਤੇ ਗੁਰੂ ਰਾਮਦਾਸ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਔਰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਪ੍ਰਕਾਸ਼ ਪੁਰਬ ਮੌਕੇ ਹੋਰ ਵੀ ਸੰਗਤਾਂ ਜਿਹੜੀਆਂ ਇਸ ਵਕਤ ਵੇਖ ਰਹੀਆਂ ਨੇ, ਉਹ ਵੀ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਪ੍ਰਕਾਸ਼ ਪੁਰਬ ਮੌਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚਣ, ਸੇਵਾ ਕਰਨ, ਬਾਣੀ ਪੜ੍ਹਨ ਔਰ ਬਾਣੀ ਸਰਵਣ ਕਰਨ, ਇਸੇ ਤਰ੍ਹਾਂ ਹੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨ। dainiksavera, ਗੁਰਪ੍ਰੀਤ ਸਿੰਘ, ਅੰਮ੍ਰਿਤਸਰ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਪ੍ਰਕਾਸ਼ ਪੁਰਬ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਸੋ ਇਸ ਨੂੰ ਲੈ ਕੇ ਅੰਮ੍ਰਿਤਸਰ ਸ਼ਹਿਰ ਨੂੰ ਜਿੱਥੇ ਕਿ ਸਜਾਇਆ ਜਾ ਰਿਹਾ, ਉੱਥੇ ਹੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਰੰਗ ਬਰੰਗੇ ਫੁੱਲਾਂ ਦੇ ਨਾਲ ਸਜਾਇਆ ਜਾ ਰਿਹਾ ਹੈ, ਰੰਗ ਬਰੰਗੀਆਂ ਰੋਸ਼ਨੀ ਦੇ ਨਾਲ ਸਜਾਇਆ ਜਾ ਰਿਹਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਲਈ ਵਧੀਆ ਪ੍ਰਬੰਧ ਜਿਹੜੇ ਕਿ ਕੀਤੇ ਗਏ ਨੇ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਪ੍ਰਕਾਸ਼ ਪੁਰਬ ਸੰਗਤਾਂ ਮਨਾਉਣ ਲਈ ਪਹੁੰਚੀਆਂ ਹੋਈਆਂ ਨੇ ਔਰ ਜਿੱਥੇ ਕਿ ਗੁਰਮਤਿ ਸਮਾਗਮ ਹੋ ਰਹੇ ਨੇ, ਉੱਥੇ ਹੀ ਫੁੱਲਾਂ ਦੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਸਜਾਉਣ ਵਾਸਤੇ ਜਿਹੜੇ ਕਿ ਫੁੱਲ ਆਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਵਿਖੇ ਮੌਜੂਦ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਫੁੱਲਾਂ ਦੇ ਵੱਖ-ਵੱਖ ਜਿਹੜੇ ਕਿ ਤਰ੍ਹਾਂ ਦੇ ਫੁੱਲ ਨੇ, ਇਹਨਾਂ ਨੂੰ ਵੱਖ-ਵੱਖ ਆਕਾਰ ਦੇ ਤਿਆਰ ਕੀਤਾ ਜਾ ਰਿਹਾ ਹੈ। ਸੋ ਵੱਡੀ ਗਿਣਤੀ ਵਿੱਚ ਸੇਵਾ ਕਰਨ ਵਾਸਤੇ ਸੰਗਤ ਪਹੁੰਚੀ ਹੈ ਔਰ ਕਾਰੀਗਰ ਪਹੁੰਚੇ ਨੇ ਜਿਹੜੇ ਕਿ ਵੱਖ-ਵੱਖ ਆਕਾਰ ਦੇ ਫੁੱਲਾਂ ਨੂੰ ਸਜਾ ਕੇ ਇਹ ਸਜਾਏ ਜਾਣਗੇ। ਸੋ ਪਰਕਰਮਾ ਦੇ ਵਿੱਚ ਲਗਾਏ ਜਾਣਗੇ, ਦਰਸ਼ਨ ਡਿਉਢੀ 'ਤੇ ਲਗਾਏ ਜਾਣਗੇ। ਸੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਜਿੱਥੇ ਕਿ ਮਨਾਉਂਦੀਆਂ ਨੇ, ਉੱਥੇ ਹੀ ਫੁੱਲਾਂ ਦੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਸਜਾਇਆ ਜਾਵੇਗਾ। ਸੋ ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫੁੱਲਾਂ ਦੇ ਨਾਲ ਸਜਾਇਆ ਜਾ ਰਿਹਾ। ਸੋ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਿ ਸਜਾਵਟ ਕੀਤੀ ਜਾ ਰਹੀ ਹੈ, ਫੁੱਲਾਂ ਨੂੰ ਸ਼ੇਪ ਦਿੱਤੀ ਜਾ ਰਹੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਧੰਨ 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 ਸੋਢੀ ਪਾਤਸ਼ਾਹ। ਸੋ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਲੱਗੀਆਂ ਹੋਈਆਂ ਨੇ, ਸੇਵਾ ਕਰ ਰਹੀਆਂ ਨੇ ਔਰ ਸਜਾਵਟ ਕੀਤੀ ਜਾ ਰਹੀ ਹੈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਜਿੱਥੇ ਕਿ ਸ਼ਹਿਰ ਦੇ ਵੱਖ-ਵੱਖ ਥਾਵਾਂ 'ਤੇ ਸਜਾਵਟ ਕੀਤੀ ਗਈ ਹੈ, ਉੱਥੇ ਹੀ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਫੁੱਲਾਂ ਨਾਲ ਸਜਾਵਟ ਸ਼ੁਰੂ ਜਿਹੜਾ ਕਿ ਕੀਤੀ ਗਈ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਪਹੁੰਚੀ ਹੋਈ ਹੈ ਭਾਵਨਾ ਦੇ ਨਾਲ, ਸੇਵਾ ਕਰਨ ਦੇ ਨਾਲ। ਸੋ ਵੱਖ-ਵੱਖ ਜਿਹੜੇ ਕਿ ਆਕਾਰ ਦੇ ਫੁੱਲ ਨੇ, ਵੱਖ-ਵੱਖ ਤਰ੍ਹਾਂ ਦੇ ਫੁੱਲ ਨੇ, ਦੇਸ਼ਾਂ ਵਿਦੇਸ਼ਾਂ ਤੋਂ ਮੰਗਾਏ ਗਏ ਨੇ। ਸੋ ਤਿਆਰ ਕੀਤਾ ਜਾ ਰਿਹਾ ਹੈ ਕਾਰੀਗਰਾਂ ਵੱਲੋਂ। ਬੰਬੇ ਦੀ ਇਹ ਸੰਗਤ ਹੈ ਕੁਝ ਜਿਹੜੀ ਕਿ ਹਰ ਵਾਰ ਸੇਵਾ ਕਰਦੀ ਹੈ। ਸੋ ਉਹਨਾਂ ਦੇ ਵੱਲੋਂ ਗੁਰੂ ਸਾਹਿਬ ਦਾ ਜਿੱਥੇ ਕਿ ਸ਼ੁਕਰਾਨਾ ਵੀ ਜਿਹੜਾ ਕੀਤਾ ਜਾਂਦਾ। ਸੋ ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ ਕਾਫੀ ਵੱਡੀ ਗਿਣਤੀ ਦੇ ਵਿੱਚ ਟਨਾਂ ਦੇ ਹਿਸਾਬ ਨਾਲ ਇਹ ਫੁੱਲ ਨੇ ਜਿਹੜੇ ਮੰਗਵਾਏ ਗਏ ਨੇ ਔਰ ਸਪੈਸ਼ਲ ਕਾਰੀਗਰ ਨੇ ਜਿਹੜੇ ਕਿ ਇਹਨਾਂ ਨੂੰ ਇਹ ਤਿਆਰ ਕੀਤੇ ਜਾਂਦੇ ਨੇ, ਇਹਨਾਂ ਨੂੰ ਤਿਆਰ ਕੀਤਾ ਜਾਂਦਾ ਹੈ ਔਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸਜਾਇਆ ਵੀ ਜਾਵੇਗਾ। ਸੋ ਸੰਗਤਾਂ ਸੇਵਾ ਕਰ ਰਹੀਆਂ ਨੇ ਇੱਥੇ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ। ਤੁਸੀਂ ਵੀ ਸੇਵਾ ਕਰਨ ਲਈ ਪਹੁੰਚੇ ਹੋ ਔਰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪ੍ਰਕਾਸ਼ ਪੁਰਬ ਹੈ, ਕਿੰਨੇ ਕੁ ਵਡਭਾਗੇ ਸਮਝਦੇ ਹੋ ਸੇਵਾ ਦਾ ਮੌਕਾ ਮਿਲਿਆ?
ਬਹੁਤ ਜ਼ਿਆਦਾ ਵਡਭਾਗੇ ਸਮਝਦੇ। ਅਸੀਂ ਤਾਂ ਸੋਚਿਆ ਹੀ ਨਹੀਂ ਸੀ ਵੀ ਅਸੀਂ ਜਾ ਕੇ ਉੱਥੇ ਸੇਵਾ ਕਰਾਂਗੇ। ਅਸੀਂ ਤਾਂ ਬਾਬਾ ਬੁੱਢਾ ਸਾਹਿਬ ਦੇ ਮੇਲੇ ਤੇ ਆਏ ਸੀਗੇ ਤੇ ਉੱਥੇ ਬਾਬਾ ਜੀ ਨੇ ਸਾਨੂੰ ਬੁਲਾ ਲਿਆ, ਅਸੀਂ ਆ ਗਏ।
ਅੱਛਾ ਜੀ। ਕੀ ਲੱਗਦਾ ਕਿ ਜਦੋਂ ਇੱਥੇ ਆ ਕੇ ਇਸ ਤਰ੍ਹਾਂ ਸੇਵਾ ਕਰੀਏ, ਮਨ ਨੂੰ ਕਿੰਨੀ ਕੁ ਸ਼ਾਂਤੀ ਮਿਲਦੀ ਹੈ?
ਬਹੁਤ ਜ਼ਿਆਦਾ ਸ਼ਾਂਤੀ ਮਿਲਦੀ ਹੈ, ਅਸੀਂ ਕੁਛ ਕਹਿ ਹੀ ਨਹੀਂ ਸਕਦੇ। ਗੁਰੂ ਰਾਮਦਾਸ ਜੀ ਨੇ ਬਹੁਤ, ਸਾਡੇ ਬਾਪੂ ਨੇ ਸਾਨੂੰ ਬਹੁਤ ਖੁਸ਼ੀਆਂ ਦਿੱਤੀਆਂ, ਬਹੁਤ ਪਿਆਰ ਕੀਤਾ, ਬਹੁਤ।
ਬਿਲਕੁਲ।
ਬਿਲਕੁਲ, ਸੋ ਸੰਗਤਾਂ ਸ਼ੁਕਰਾਨਾ ਜਿੱਥੇ ਕਰਦੀਆਂ ਨੇ, ਉੱਥੇ ਹੀ ਤੁਸੀਂ ਹੋਰ ਵੀ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਇਹ ਸੰਗਤਾਂ ਪਹੁੰਚੀਆਂ ਨੇ, ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਤਿਆਰ ਕਰ ਰਹੀਆਂ, ਸੇਵਾ ਕਰ ਰਹੀਆਂ ਨੇ ਔਰ ਵੱਖ-ਵੱਖ ਆਕਾਰ ਦੇ ਨਾਲ ਫੁੱਲਾਂ ਨੂੰ ਆਕ੍ਰਿਤੀ ਤਿਆਰ ਕੀਤੇ ਜਾ ਰਹੇ ਨੇ ਔਰ ਇਹਨਾਂ ਫੁੱਲਾਂ ਦੇ ਨਾਲ ਹੀ ਜਿਹੜੀ ਕਿ ਸਜਾਵਟ ਕੀਤੀ ਜਾਵੇਗੀ। ਸੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ। ਸੋ ਲੜੀਆਂ ਜਿੱਥੇ ਕਿ ਤਿਆਰ ਕੀਤੀ ਜਾਂਦੀਆਂ, ਵੱਖ-ਵੱਖ ਆਕਾਰ ਦੇ ਫੁੱਲ ਤਿਆਰ ਕੀਤੇ ਜਾ ਰਹੇ ਨੇ, ਉੱਥੇ ਹੀ ਸੰਗਤਾਂ ਇੱਥੇ ਆ ਕੇ ਸੇਵਾ ਕਰਕੇ ਆਪਣੇ ਨੂੰ ਵਡਭਾਗੀਆਂ ਸਮਝਦੀਆਂ ਨੇ, ਕਿਉਂਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਸੇਵਾ ਮਿਲਦੀ ਹੈ ਔਰ ਸੇਵਾ ਕਰਕੇ ਹੀ ਜਨਮ ਸਫਲ ਹੁੰਦਾ। ਸੋ ਵਡਭਾਗੀਆਂ ਨੇ ਇਹ ਸੰਗਤਾਂ ਜਿਹੜੀਆਂ ਇੱਥੇ ਆ ਕੇ ਸੇਵਾ ਕਰ ਰਹੀਆਂ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦੀ ਅਪਾਰ ਕਿਰਪਾ ਹੈ ਇਹਨਾਂ ਤੇ, ਜਿਹੜੇ ਇੱਥੇ ਆ ਕੇ ਸੇਵਾ ਕਰ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਮਾਤਾ ਜੀ ਵੀ ਲੱਗੇ ਹੋਏ ਨੇ, ਉਹਨਾਂ ਨਾਲ ਵੀ ਗੱਲ। ਮਾਤਾ ਜੀ, ਕੀ ਕਹਿਣਾ ਚਾਹੋਗੇ, ਅੱਜ ਪ੍ਰਕਾਸ਼ ਪੁਰਬ ਤੇ ਸੇਵਾ ਮੌਕਾ ਮਿਲਿਆ?
ਬਸ ਬਸ ਅਸੀਂ ਬੜੇ ਵਾਹਿਗੁਰੂ ਦੀ ਮਿਹਰਬਾਨੀ ਨਾਲ ਗੁਰੂ ਦਾ ਦਰਸ਼ਨ ਕਰਨੇ ਆਏ ਹਾਂ। ਜਿਹੜੀ ਸੇਵਾ ਜਿੰਨੀ ਹੋ ਸਕੀ ਉਨੀ ਕਰਾਂਗੇ। ਬੰਬੇ ਦੇ ਜਥੇ ਨਾਲ, ਬੰਬੇ ਦੇ ਜਥੇ ਨਾਲ ਅਸੀਂ ਆਏ ਹਾਂ। ਅਸੀਂ ਬੜੌਦੇ ਤੋਂ ਦੋ ਜਣੇ ਆਏ ਹਾਂ।
ਪਹਿਲਾਂ ਵੀ ਸੇਵਾ ਕੀਤੀ ਇੱਥੇ ਆ ਕੇ?
ਪਹਿਲੇ ਅਸੀਂ ਕੀਤੀ ਨਹੀਂ, ਪਹਿਲੇ ਵਾਰੀ ਆਏ ਹਾਂ।
ਪਹਿਲੀ ਵਾਰੀ ਆਏ?
ਪਹਿਲੇ ਵਾਰੀ ਆਏ ਹਾਂ।
ਕੀ ਲੱਗਦਾ ਕਿ ਇੱਥੇ ਆ ਕੇ ਜਦੋਂ ਸੇਵਾ ਕਰੀਏ ਤਾਂ ਸਭ ਕੁਝ ਭੁੱਲ ਭੁੱਲ ਜਾਈਦਾ ਬਾਹਰ ਦਾ?
ਸਭ ਕੁਝ ਭੁੱਲ ਜਾਂਦਾ ਬਾਹਰ ਦਾ, ਆਨੰਦ ਬਹੁਤ ਆਉਂਦਾ ਹੈ। ਵਾਹਿਗੁਰੂ ਸਭ ਨੂੰ ਸੁੱਖ ਸ਼ਾਂਤੀ ਪ੍ਰਾਪਤੀ ਤੇ ਸਾਨੂੰ ਸੇਵਾ ਦੇਵੇ ਖੁਸ਼ ਨਾਲ।
ਬਿਲਕੁਲ, ਸੋ ਬਜ਼ੁਰਗ ਵੀ ਇੱਥੇ ਜਦੋਂ ਸੇਵਾ ਕਰਦੇ ਨੇ ਤਾਂ ਕਿਤੇ ਨਾ ਕਿਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਨੇ। ਸੋ ਹੋਰ ਵੀ ਸੰਗਤਾਂ ਨੇ ਇੱਥੇ ਸੇਵਾ ਕਰ ਰਹੀਆਂ ਨੇ, ਕਿਉਂਕਿ ਵਡਭਾਗ ਨੇ, ਵੱਡੇ ਭਾਗ ਨੇ ਇਹਨਾਂ ਸੰਗਤਾਂ ਦੇ ਜਿਹੜੇ ਸੇਵਾ ਕਰਦੇ ਨੇ, ਗੁਰੂ ਸਾਹਿਬ ਬਖਸ਼ਿਸ਼ਾਂ ਕਰਦੇ ਨੇ। ਗੁਰੂ ਸਾਹਿਬ ਨੇ ਬੜੀ ਵੱਡੀ ਬਖਸ਼ਿਸ਼ ਤੁਹਾਡੇ ਤੇ ਕੀਤੀ ਹੈ ਸੇਵਾ ਕਰਨ ਦਾ ਮੌਕਾ।
ਹਾਂਜੀ ਵੀਰ ਜੀ, ਇਹ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਆ। ਪ੍ਰਕਾਸ਼ ਪੁਰਬ ਦੇ ਸੰਬੰਧ 'ਚ ਅਸੀਂ 3 ਸਾਲ ਤੋਂ ਹੀ ਸੇਵਾ ਕਰ ਰਹੇ ਹਾਂ ਫਲਾਵਰਾਂ ਦੀ, ਇੱਦਾਂ ਫੁੱਲਾਂ ਦੀ ਸਜਾਵਟ ਦੇ ਸਮੇਂ ਸਾਡੇ ਦਿਲ 'ਚ ਬੜਾ ਉਤਸ਼ਾਹ ਹੁੰਦਾ ਕਿ ਹਰ ਸਾਲ ਜਾ ਕੇ ਸੇਵਾ ਕਰੀਏ ਤੇ ਗੁਰੂ ਰਾਮਦਾਸ ਦੀ ਕਿਰਪਾ ਨਾਲ ਐਤਕੀ ਵੀ ਅਸੀਂ ਸੇਵਾ ਕਰ ਰਹੇ ਹਾਂ।
ਕਦੋਂ ਤੋਂ ਤੁਸੀਂ ਇੱਥੇ ਪਹੁੰਚੇ ਸੀ? ਤਾਂ ਜਿਵੇਂ ਤੁਸੀਂ ਦੱਸ ਰਹੇ ਪਿਛਲੇ ਸਾਲਾਂ ਤੋਂ ਸੇਵਾ ਕਰ ਰਹੇ ਹੋ।
ਹਾਂਜੀ, ਪਿਛਲੇ 3 ਸਾਲ ਤੋਂ ਸਾਨੂੰ ਪਤਾ ਲੱਗਿਆ ਕਿ ਇਸ ਤਰ੍ਹਾਂ ਸੇਵਾ ਹੁੰਦੀ ਹੈ ਤੇ ਫਿਰ ਅਸੀਂ ਹਾਰ ਪਰੋਣ ਦੀ ਸੇਵਾ ਕਰਦੇ ਹਾਂ, ਇੱਦਾਂ ਫੁੱਲਾਂ ਦੀਆਂ ਲੜੀਆਂ ਬਣਾਉਣ ਦੀ, ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ।
ਬਿਲਕੁਲ।
ਹਾਂਜੀ।
ਸੋ ਸ਼ੁਕਰਾਨਾ ਗੁਰੂ ਸਾਹਿਬ ਜੀ ਦਾ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਪ੍ਰਕਾਸ਼ ਪੁਰਬ ਜਿੱਥੇ ਕਿ ਸੰਗਤਾਂ ਮਨਾ ਰਹੇ ਨੇ, ਉੱਥੇ ਹੀ ਸੇਵਾ ਕਰਨ ਲਈ ਸੰਗਤਾਂ ਪਹੁੰਚੀਆਂ ਹੋਈਆਂ ਨੇ। ਉਹ ਤੇ ਜਦੋਂ ਇੱਥੋਂ ਇਹ ਫੁੱਲ ਜਿਹੜੇ ਕਿ ਤਿਆਰ ਕੀਤੇ ਜਾਣਗੇ ਔਰ ਤਿਆਰ ਕਰਕੇ ਇਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਇਹਨਾਂ ਦੇ ਨਾਲ ਸਜਾਵਟ ਕੀਤੀ ਜਾਵੇਗੀ। ਸੋ ਅੱਜ ਸਜਾਵਟ ਸ਼ੁਰੂ ਹੋਈ ਹੈ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਪ੍ਰਕਾਸ਼ ਪੁਰਬ ਸੰਗਤਾਂ ਜਿੱਥੇ ਕਿ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ ਨੇ, ਉੱਥੇ ਹੀ ਸੰਗਤਾਂ ਇੱਥੇ ਆ ਕੇ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੀਆਂ ਸਮਝਦੇ ਨੇ, ਕਿਉਂਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਸੇਵਾ ਦਾ ਮੌਕਾ ਮਿਲਦਾ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਇਹਨਾਂ ਸੰਗਤਾਂ ਨੂੰ ਸੇਵਾ ਮਿਲੀ ਹੈ। ਔਰ ਤੁਸੀਂ ਵੀ ਇੱਥੇ ਆ ਕੇ ਸੇਵਾ ਕਰੋ ਅਤੇ ਗੁਰੂ ਰਾਮਦਾਸ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਔਰ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਪ੍ਰਕਾਸ਼ ਪੁਰਬ ਮੌਕੇ ਹੋਰ ਵੀ ਸੰਗਤਾਂ ਜਿਹੜੀਆਂ ਇਸ ਵਕਤ ਵੇਖ ਰਹੀਆਂ ਨੇ, ਉਹ ਵੀ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਪ੍ਰਕਾਸ਼ ਪੁਰਬ ਮੌਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚਣ, ਸੇਵਾ ਕਰਨ, ਬਾਣੀ ਪੜ੍ਹਨ ਔਰ ਬਾਣੀ ਸਰਵਣ ਕਰਨ। ਇਸੇ ਤਰ੍ਹਾਂ ਹੀ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨ। DainikSavera, ਗੁਰਪ੍ਰੀਤ ਸਿੰਘ, ਅੰਮ੍ਰਿਤਸਰ।